ਮੋਹ ਸਾਰੀ ਦੁਨੀਆ ਨੂੰ ਜਿੱਤੀ ਬੈਠਾ ਹੈ। ਆਪਾਂ ਜਿੰਨੇ ਵੀ ਆ ਨਾ ਸਾਰੇ, ਆਪਾਂ ਮੋਹ ਦੇ ਬੱਧੇ ਹੋਏ ਆ। ਆਪਾਂ ਪਿਛਲੇ ਸਵਈਏ 'ਚ ਪੜ੍ਹਿਆ ਹੈ, ਮਾਇਆ ਮੋਹ ਭਰਮ ਪੈ ਭੂਲੇ। ਇਹ ਆਪਣੀ ਹਾਲਤ ਹੈ। ਹੇ ਸੱਚੇ ਪਾਤਸ਼ਾਹ, ਅਸੀਂ ਮਾਇਆ ਦੇ ਵਿੱਚ ਤੇ ਮੋਹ ਦੇ ਵਿੱਚ ਭੁੱਲੇ ਹੋਏ ਆ। ਕੀ ਕਰ ਰਹੇ ਆ? ਸੁੱਤ ਦਾਰਾ ਸਿਉ ਪ੍ਰੀਤ ਲਗਾਈ। ਧੀਆਂ ਪੁੱਤਰਾਂ ਨਾਲ, ਬੱਚਿਆਂ ਨਾਲ, ਪਤੀ ਪਤਨੀ ਦੇ ਰਿਸ਼ਤਿਆਂ ਨਾਲ ਪ੍ਰੀਤ ਇੱਥੇ ਲੱਗ ਗਈ ਔਰ ਇੱਥੇ ਰੁਕ ਗਈ। ਲੱਗਣ ਦਾ ਗੱਲ ਹੈ ਵੀ ਰੁਕ ਗਈ, ਪ੍ਰੀਤ ਅੱਗੇ ਨਹੀਂ ਗਈ। ਬੱਚਿਆਂ ਦੇ ਵਿੱਚ ਰਹਿ ਕੇ, ਪਰਿਵਾਰ ਵਿੱਚ ਰਹਿ ਕੇ ਰਿਸ਼ਤਿਆਂ ਦੀ ਕਦਰ ਕਰਦਾ, ਪਿਆਰ ਕਰਦਾ, ਜੇ ਇਹ ਸਾਰਾ ਕੁਝ ਦੇਣ ਵਾਲੇ ਤੱਕ ਪਹੁੰਚ ਜਾਂਦਾ, ਇਹ ਪ੍ਰੀਤ ਮੁਬਾਰਕ ਸੀ। ਪਰ ਕਹਿੰਦੇ ਪ੍ਰੀਤ ਇੱਥੇ ਰੁਕ ਗਈ ਹੈ। ਹੁਣ ਧੀ ਬੱਚਾ ਦਿਖਦਾ ਹੈ, ਪਤੀ ਪਤਨੀ ਦਾ ਰਿਸ਼ਤਾ ਦਿਸਦਾ ਹੈ, ਮਾਂ-ਬਾਪ ਬੱਚੇ ਦਿਸਦੇ ਨੇ, ਕੰਮ ਦਿਸਦਾ ਹੈ, ਮਾਇਆ ਦਿਸਦੀ ਹੈ, ਘਰ ਦਿਸਦਾ ਹੈ, ਪਰ ਬਣਾਉਣ ਵਾਲਾ ਨਹੀਂ ਦਿਸਦਾ। ਇਹਨੂੰ ਕਹਿੰਦੇ ਨੇ ਮੋਹ, ਫਸ ਗਿਆ। ਮੋਹ ਦੇ ਵਿੱਚ ਫਸਣਾ ਬੜਾ ਖਤਰਨਾਕ ਹੈ। ਆਪਾਂ ਰਹਿਰਾਸ ਸਾਹਿਬ ਦੇ ਵਿੱਚ ਰੋਜ਼ ਪੜ੍ਹਦੇ ਹਾਂ, ਤਿਤ ਸਰਵਰੜੈ ਭਈਲੇ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਪੰਕਜ ਮੋਹ ਦਾ ਅਰਥ ਹੈ ਵੀ ਸੱਚੇ ਪਾਤਸ਼ਾਹ ਤੇਰੇ ਇਸ ਸੰਸਾਰ ਵਿੱਚ ਮੋਹ ਇੱਕ ਚਿੱਕੜ ਦੇ ਰੂਪ ਦੇ ਵਿੱਚ ਹੈ। ਪੰਕ ਕਹਿੰਦੇ ਨੇ ਚਿੱਕੜ ਨੂੰ। ਮੋਹ ਦਾ ਚਿੱਕੜ ਹੈ, ਪੱਗ ਨਹੀਂ ਚਾਲੈ, ਪੈਰ ਸਾਡੇ ਫਸ ਗਏ, ਸਾਡੇ ਤੋਂ ਤੁਰ ਨਹੀਂ ਹੋ ਰਿਹਾ। ਬੰਦਾ ਪਾਣੀ ਵਿੱਚ ਹੋਵੇ ਤੇ ਤੁਰ ਲੈਂਦਾ, ਪਰ ਚਿੱਕੜ ਵਿੱਚ ਫਸ ਜਾਏ, ਦਲਦਲ ਵਿੱਚ ਫਸ ਜਾਏ, ਤੁਹਾਡਾ ਕਦਮ ਵੀ ਇੱਕ ਗਾਂਹ ਨਹੀਂ ਜਾਂਦਾ। ਕਹਿੰਦੇ ਮੋਹ ਦੇ ਚਿੱਕੜ ਵਿੱਚ ਦੁਨੀਆ ਫਸੀ ਹੋਈ ਹੈ। ਪੰਕਜੂ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈ ਡੂਬੀਅਲੇ। ਚਿੱਕੜ ਵਿੱਚ ਕਿੰਨਾ ਕੁ ਚਿਰ ਖੜੇ ਰਹੋਗੇ, ਆਖਰ ਨੂੰ ਬੰਦਾ ਡੁੱਬ ਜਾਂਦਾ ਹੈ। ਕਹਿੰਦੇ ਇਹ ਸੰਸਾਰ ਨੇ ਮੋਹ ਦੇ ਚਿੱਕੜ 'ਚ ਦੁਨੀਆ ਖਤਮ ਕਰ ਦਿੱਤੀ ਹੈ। ਬੰਦਾ ਅੱਗੇ ਨਹੀਂ ਤੁਰ ਰਿਹਾ। ਤੁਰਨ ਦਾ ਅਰਥ ਹੈ ਤੇਰੇ ਤੱਕ ਨਹੀਂ ਤੁਰ ਰਿਹਾ, ਉਹਦੇ ਪੈਰ ਤੇਰੇ ਵੱਲ ਤੁਰਦੇ ਹੀ ਨਹੀਂ। ਮੋਹ ਅੱਗੇ ਵਧਣ ਹੀ ਨਹੀਂ ਦਿੰਦਾ। ਮੋਹ ਕਹਿੰਦਾ ਵੀ ਲੈ ਸਭ ਕੁਝ ਰੱਬ ਤੋਂ ਲਓ, ਪਰ ਉਹ ਤੋਂ ਬਾਅਦ ਰੱਬ ਦੀ ਗੱਲ ਹੀ ਨਾ ਕਰੋ। ਪ੍ਰੇਮ ਇਹ ਕਹਿੰਦਾ ਵੀ ਜਿਸ ਤੋਂ ਸਾਰਾ ਕੁਝ ਲਿਆ, ਗੱਲ ਸਿਰਫ ਉਹਦੀ ਕਰੋ। ਆ ਫਰਕ ਹੈ। ਹਰ ਵੇਲੇ ਉਹਨੂੰ ਚੇਤੇ ਰੱਖੋ, ਹਰ ਵੇਲੇ ਉਹਦੇ ਨਾਲ ਜੁੜੋ, ਉਹਦੇ ਹੁਕਮ ਦੇ ਵਿੱਚ ਵੀ ਚੱਲੋ। ਹੁਕਮ ਆਪਣਾ ਨਹੀਂ, ਮਰਜ਼ੀ ਆਪਣੀ ਨਹੀਂ ਕਰਨੀ, ਮਰਜ਼ੀ ਵੀ ਮਾਲਕ ਦੀ ਹੋਵੇ। ਸਤਿਗੁਰੂ ਫਰਮਾਇਆ ਕਾਰੀ ਇਹ ਕਰੇਸ, ਗੁਰੂ ਦੁਆਰੈ ਹੋਏ ਕੈ ਸਾਹਿਬ ਸਮਾਲੇ। ਪਰ ਮੋਹ ਦੇ ਵਿੱਚ ਬੱਧਾ ਬੰਦਾ ਕਈ ਵਾਰੀ ਅੱਗੇ ਨਹੀਂ ਤੁਰ ਪਾਉਂਦਾ। ਪੁੱਤਰਾਂ ਦਾ ਮੋਹ, ਧੀਆਂ ਦਾ ਮੋਹ, ਬੱਚਿਆਂ ਦਾ ਮੋਹ, ਪਰਿਵਾਰ ਦਾ ਮੋਹ, ਕਾਰੋਬਾਰ ਦਾ ਮੋਹ ਕਈ ਵਾਰੀ ਬੰਦੇ ਨੂੰ ਧਰਮ ਤੋਂ ਪਿੱਛੇ ਲੈ ਜਾਂਦਾ ਹੈ, ਸੱਚ ਤੋਂ ਪਿੱਛੇ ਲੈ ਜਾਂਦਾ ਹੈ। ਇਹ ਚੀਜ਼ਾਂ ਮੁਬਾਰਕ ਜੇ ਦਾਤ ਦੇਣ ਵਾਲੇ ਦਾਤਾਰ ਨਾਲ ਜੁੜਿਆ ਜਾਏ। ਪਰ ਕਹਿੰਦੇ ਧੰਨ ਗੁਰੂ ਰਾਮਦਾਸ ਜੀ ਤੁਸੀਂ ਕਿਰਪਾ ਕੀਤੀ, ਮੋਹ ਮਲ ਬੇਵਸ ਕੀਓ। ਇਹਦਾ ਅਰਥ ਹੈ ਮੋਹ ਨੂੰ ਮਲ ਕੇ, ਦਰੜ ਕੇ, ਚੰਗੀ ਤਰ੍ਹਾਂ ਉਹਦੀ ਤਸੱਲੀ ਕਰਾ ਕੇ ਉਹਨੂੰ ਵਸ ਵਿੱਚ ਕੀਤਾ ਹੋਇਆ ਹੈ। ਮੋਹ ਤੁਹਾਡੇ ਤੇ ਹਾਵੀ ਨਹੀਂ ਹੈ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜੀਵਨ ਕਦੀ ਪੜ੍ਹਿਓ, ਤੁਹਾਨੂੰ ਇੱਕ ਬੜਾ ਵੱਡਾ ਉਹਨਾਂ ਦੇ ਜੀਵਨ ਚੋਂ ਗੁਣ ਮਿਲੇਗਾ, ਉਹ ਹੈ ਨਿਰਮੋਹ ਦਾ। ਬੜਾ ਵੱਡਾ ਗੁਣ ਹੈ। ਸਤਿਗੁਰੂ ਜੀ ਨੇ ਜਿਹੜੇ ਪੰਜ ਕਿਲੇ ਬਣਾਏ ਨਾ, ਉਹਨਾਂ ਵਿੱਚ ਇੱਕ ਕਿਲੇ ਦਾ ਨਾਮ ਰੱਖਿਆ ਨਿਰਮੋਹਗੜ੍ਹ। ਕੇਸਗੜ੍ਹ, ਫਤਿਹਗੜ੍ਹ, ਹੋਲਗੜ੍ਹ, ਲੋਹਗੜ੍ਹ ਤੇ ਨਿਰਮੋਹਗੜ੍ਹ, ਇਹ ਪੰਜ ਕਿਲੇ ਉੱਥੇ ਬਣੇ ਹੋਏ ਨੇ। ਇੱਕ ਆਨੰਦਗੜ੍ਹ ਵੀ ਹੈ, ਛੇਵਾਂ ਕਿਲਾ। ਇੱਕ ਕਿਲੇ ਦਾ ਨਾਮ ਹੀ ਰੱਖਿਆ ਨਿਰਮੋਹਗੜ੍ਹ, ਕਿਉਂਕਿ ਜਿੰਨਾ ਚਿਰ ਸਿੱਖ ਨਿਰਮੋਹ ਨਹੀਂ ਹੁੰਦਾ, ਇਹ ਪਰਮੇਸ਼ਰ ਨਾਲ ਪਿਆਰ ਪਾਈ ਨਹੀਂ ਸਕਦਾ, ਗੁਰੂ ਨਾਲ ਪਿਆਰ ਨਹੀਂ ਪੈਂਦਾ। ਮੈਂ ਫਿਰ ਬੇਨਤੀ ਕਰਾਂ, ਮੈਨੂੰ ਭੁਲੇਖਾ ਹੋ ਸਕਦਾ, ਮੈਂ ਤੇ ਗੁਰੂ ਕੋਲ ਆਉਣਾ, ਰੋਜ਼ ਆਉਣਾ, ਮੈਂ ਮੱਥਾ ਵੀ ਟੇਕਦਾ, ਦੋ ਚਾਰ ਡਾਲਰ ਵੀ ਧਰਦਾ, ਕਦੀ ਕਦੀ ਮੈਂ ਲੰਗਰ ਵੀ ਲਾ ਦਿੰਦਾ, ਸੇਵਾ ਵੀ ਕਰ ਲੈਂਦਾ। ਖਿਮਾ ਕਰਿਓ, ਇਹ ਪ੍ਰੇਮ ਦੀ ਇੱਕੋ ਹੀ ਪੌੜੀ ਹੈ ਤੇ ਅਸੀਂ ਇੱਥੇ ਹੀ ਖੜ੍ਹੇ ਹਾਂ, ਅਸੀਂ ਅੱਗੇ ਤੁਰ ਹੀ ਨਹੀਂ ਰਹੇ। ਅਸੀਂ ਪੌੜੀ ਦੇ ਪਹਿਲੇ ਸਟੈਪ ਤੇ ਰੁਕੇ ਹਾਂ, ਸਾਰੀ ਜ਼ਿੰਦਗੀ ਲੰਘ ਗਈ, ਇਹ ਕੁਝ ਹੋ ਰਿਹਾ ਹੈ। ਜਦੋਂ ਬੱਚਾ ਸੀ ਉਦੋਂ ਵੀ ਆਉਂਦਾ ਸੀ, ਮੱਥਾ ਟੇਕਦਾ ਸੀ, ਦੋ ਪਲ ਬਹਿ ਜਾਂਦਾ ਸੀ। ਜਵਾਨ ਹੋ ਗਿਆ, ਹੁਣ ਵੀ ਆਉਂਦਾ, ਦੋ ਪੈਸੇ ਟੇਕਦਾ, ਮੱਥਾ ਟੇਕਦਾ, ਦੋ ਮਿੰਟ ਬਹਿੰਦਾ, ਬਾਅਦ ਚਲਾ ਜਾਂਦਾ ਹੈ। ਜਦੋਂ ਬੁੱਢਾ ਹੋ ਗਿਆ ਉਦੋਂ ਵੀ ਆ ਰਿਹਾ, ਮੱਥਾ ਟੇਕਦਾ, ਦੋ ਮਿੰਟ ਬਹਿੰਦਾ, ਚਲਾ ਜਾਂਦਾ ਹੈ। ਇਸ ਦਾ ਅਰਥ ਹੈ ਸਾਰੀ ਜ਼ਿੰਦਗੀ ਅੱਗੇ ਲੰਘੀ ਨਹੀਂ, ਇੱਕੋ ਥਾਂ ਤੇ ਖੜ੍ਹ ਗਏ ਹਾਂ। ਆਰੰਭ ਤਾਂ ਸੀ ਵੀ ਤੂੰ ਆਇਆ, ਇਸ ਪਹਿਲਾ ਸਟੈਪ ਹੈ। ਮੈਂ ਪਿਛਲੇ ਦਿਨ ਬੇਨਤੀ ਕੀਤੀ ਸੀ ਵੀ ਜਦੋਂ ਆਪਾਂ ਸਕੂਲ 'ਚ ਜਾਂਦੇ ਹਾਂ ਨਾ, ਬੱਚੇ ਨੂੰ ਆਰੰਭ ਦੇ ਵਿੱਚ ਪਹਿਲਾਂ ਸਾਨੂੰ ਸਿਖਾਇਆ ਜਾਂਦਾ ਹੈ ਊੜਾ, ਫਿਰ ਆੜਾ, ਫਿਰ ਈੜੀ, ਫਿਰ ਸੱਸਾ, ਫਿਰ ਹਾਹਾ, ਫਿਰ ਕੱਕਾ। ਇੱਕ ਇੱਕ ਅੱਖਰ ਨਾਲ ਸਾਨੂੰ ਸਿਖਾਉਂਦੇ ਨੇ ਕਿ ਊੜੇ ਦੀ ਪਹਿਚਾਣ ਹੋ ਜਾਏ। ਇਹਦਾ ਅਰਥ ਹੁੰਦਾ ਊੜੇ, ਆੜੇ, ਈੜੀ ਦੀ ਪਹਿਚਾਣ ਹੋ ਜਾਏ, ਅੱਖਰਾਂ ਦੀ ਪਹਿਚਾਣ ਹੋ ਜਾਏ। ਇੱਕ ਵਾਰ ਇੱਕ ਸਿਆਣੇ ਉਸਤਾਦ ਨੇ ਇੱਕ ਬੱਚੇ ਨੂੰ ਜਦੋਂ ਪੜ੍ਹਾਇਆ, ਪੰਜਾਬੀ ਲਿਖਾਈ ਸਿਖਾਈ, ਉਹ ਜਦੋਂ ਕੱਕੇ ਕਬੂਤਰ ਤੇ ਆਇਆ ਨਾ, ਬੱਚੇ ਨੇ ਕਿਤੇ ਕਬੂਤਰ ਵੇਖਿਆ ਹੋਇਆ ਸੀ, ਉਹਨੂੰ ਚੰਗਾ ਲੱਗਦਾ ਸੀ, ਉਹ ਕੱਕਾ ਕਬੂਤਰ ਕੱਕਾ ਕਬੂਤਰ ਬੋਲਿਆ ਕਰੇ, ਕਿਉਂਕਿ ਸਕੂਲ 'ਚ ਪਹਿਲੀ ਪੜ੍ਹਾਈ ਉਹਨੇ ਪੜ੍ਹਾਈ ਕੱਕਾ ਕਬੂਤਰ ਹੁੰਦਾ। ਕੱਕੇ ਦੀ ਪਹਿਚਾਣ ਹੋ ਗਈ, ਕੱਕਾ ਕਬੂਤਰ ਬੋਲਣ ਲੱਗ ਪਿਆ। ਵੱਡਾ ਹੋ ਗਿਆ ਥੋੜ੍ਹਾ ਜਿਹਾ, ਫਿਰ ਕੱਕਾ ਕਬੂਤਰ। ਕਹਿੰਦੇ ਪੰਜਾਹ ਸਾਲ ਦਾ ਹੋ ਗਿਆ, ਪੰਜਾਹ ਸਾਲ ਬਾਅਦ ਉਹਨੂੰ ਅੱਸੀ ਸਾਲ ਦਾ ਟੀਚਰ ਮਿਲਦਾ ਹੈ। ਉਹ ਕਹਿੰਦਾ ਵੀ ਸੁਣਾ ਕੀ ਹਾਲ ਹੈ? ਕਹਿੰਦਾ ਕੱਕਾ ਕਬੂਤਰ। ਕਹਿੰਦਾ ਹੱਦ ਹੋ ਗਈ, ਅੱਸੀ ਸਾਲ ਦਾ ਹੋ ਗਿਆ, ਹਲੇ ਵੀ ਕਬੂਤਰ ਹੀ ਹੈ ਤੂੰ, ਹਲੇ ਵੀ ਅੱਗੇ ਨਹੀਂ ਵਧਿਆ, ਇੱਥੇ ਹੀ ਖੜ੍ਹਾ ਹੈ। ਉਹ ਕਹਿੰਦੇ ਫਿਰ ਇੱਥੋਂ ਪ੍ਰੇਰ ਸਿੱਖਿਆ ਕੀ ਲਈ? ਕਹਿੰਦੇ ਅਸਲ 'ਚ ਇਹ ਕਹਾਣੀ ਮਨੁੱਖ ਦੀ ਹੈ। ਸ਼ੁਰੂ ਸ਼ੁਰੂ ਵਿੱਚ ਇਹਨੂੰ ਸਿਖਾਇਆ ਗਿਆ ਵੀ ਪਹਿਲਾਂ ਗੁਰੂ ਘਰ ਜੇ ਕੁਝ ਸਿੱਖਣਾ, ਸਭ ਤੋਂ ਪਹਿਲਾਂ ਜਾਣਾ ਸਿੱਖ, ਮੱਥਾ ਟੇਕਣਾ ਸਿੱਖ, ਬੈਠਣਾ ਸਿੱਖ। ਪਲੇਵੇ ਦੇ ਵਿੱਚ ਪਹਿਲੇ ਦੋ ਸਾਲ ਆਹੀ ਕੁਝ ਸਿਖਾਉਂਦੇ ਨੇ, ਬੱਚਾ ਬੈਠਣ ਲੱਗ ਜਾਏ, ਇਹਦਾ ਸਕੂਲ ਨਾਲ ਪਿਆਰ ਬਣ ਜਾਏ। ਉਸ ਤੋਂ ਬਾਅਦ ਪੜ੍ਹਾਈ ਸ਼ੁਰੂ ਹੁੰਦੀ ਹੈ, ਫਿਰ ਪੜ੍ਹਾਈ ਦੀ ਕਲਾਸ ਚੇਂਜ ਹੁੰਦੀ ਹੈ, ਫਿਰ ਕਰਦਿਆਂ ਕਰਦਿਆਂ ਪੀ ਐਚ ਡੀ ਤੱਕ ਪਹੁੰਚਦਾ ਹੈ। ਪਰ ਕਹਿੰਦੇ ਹੈਰਾਨ ਹੋ ਜਾਈਦਾ ਧਾਰਮਿਕ ਜਗਤ ਵਿੱਚ ਜਿਹੜਾ ਬੱਚਾ ਆਰੰਭ ਦੇ ਵਿੱਚ ਆ ਕੇ ਕੱਕਾ ਕਬੂਤਰ ਸਿੱਖ ਰਿਹਾ, ਅੱਜ ਸੱਤਰ ਅੱਸੀ ਸਾਲ ਦਾ ਹੋ ਗਿਆ, ਖਿਮਾ ਕਰਿਓ, ਅੱਜ ਵੀ ਉੱਥੇ ਹੀ ਖੜ੍ਹਾ ਹੈ, ਕੱਕਾ ਕਬੂਤਰ ਹੀ ਹੈ, ਉਹ ਅੱਗੇ ਨਹੀਂ ਵਧਿਆ, ਕੱਕਾ ਕਬੂਤਰ ਹੀ ਰਹਿ ਗਿਆ, ਖੱਖਾ ਖੋਤਾ ਹੀ ਰਹਿ ਗਿਆ, ਗੱਗਾ ਗਧਾ ਹੀ ਰਹਿ ਗਿਆ, ਕਿਉਂਕਿ ਧਾਰਮਿਕ ਜਗਤ ਵਿੱਚ ਅੱਗੇ ਨਹੀਂ ਵਧਿਆ। ਮਤਾ ਸਮਝਣਾ ਇਹ ਬੰਦੇ ਦੇ, ਇਹ ਜਾਨਵਰਾਂ ਦੇ ਨਾਮ ਨੇ, ਕਹਿੰਦੇ ਬੰਦਿਆ ਤੇਰੀ ਸੋਚ ਦੇ ਹੀ ਨਾਮ ਨੇ, ਤੇਰੀ ਸੋਚ ਅੱਗੇ ਨਹੀਂ ਵਧੀ, ਤੂੰ ਧਾਰਮਿਕ ਜਗਤ ਵਿੱਚ ਅੱਜ ਵੀ ਉੱਥੇ ਹੀ ਖੜ੍ਹਾ ਹੈ।
ਅੱਜ ਵੀ ਬਸ ਉਹੀ ਗਿਣਿਆ ਚੁਣਿਆ ਕਰਮ ਕਰ ਰਹੇ ਆ। ਇਹ ਕਹਿੰਦੇ ਕਰਮ ਧਰਮ ਪਖੰਡ ਬਣ ਜਾਏਗਾ। ਕਿਉਂ? ਜੇ ਤੇਰੇ ਅੰਦਰ ਪ੍ਰਾਪਤੀ ਕੋਈ ਨਹੀਂ ਹੈ, ਤੂੰ ਡਿਗਰੀ ਤੱਕ ਨਹੀਂ ਪਹੁੰਚਿਆ, ਤੂੰ ਪੀ ਐਚ ਡੀ ਤੱਕ ਨਹੀਂ ਪਹੁੰਚਿਆ, ਤੇਰੀ ਬੁੱਧੀ ਦੀ ਅਕਲ ਦੀ ਕਲਾਸ ਚੇਂਜ ਨਹੀਂ ਹੋਈ। ਸਕੂਲ ਵਿੱਚ ਸਾਡੀ ਕਲਾਸ ਚੇਂਜ ਹੁੰਦੀ ਹੈ, ਕਲਾਸ ਨਾਲ ਸਾਡਾ ਸਟੇਟਸ ਚੇਂਜ ਹੁੰਦਾ ਹੈ। ਫਿਰ ਤੁਸੀਂ ਅੱਗੇ ਵੱਧਦੇ ਹੋ, ਸਿਆਣੇ ਹੁੰਦੇ ਹੋ, ਕਮਾਉਣ ਲੱਗ ਜਾਂਦੇ ਹੋ, ਤੁਹਾਡੇ ਕੱਪੜੇ ਚੇਂਜ ਹੋ ਜਾਂਦੇ ਨੇ, ਤੁਹਾਡਾ ਰਹਿਣ ਸਹਿਣ ਦਾ ਸਟਾਈਲ ਚੇਂਜ ਹੋ ਜਾਂਦਾ ਹੈ। ਪਰ ਕਹਿੰਦੇ ਜੇ ਅਕਲ ਚੇਂਜ ਨਾ ਹੋਈ, ਰੱਬੀ ਗਿਆਨ ਚੇਂਜ ਨਾ ਹੋਇਆ, ਤੇ ਸਮਝ ਲੈ ਫਿਰ ਕੱਕਾ ਕਬੂਤਰ ਹੀ ਰਹਿ ਗਿਆ। ਖਿਮਾ ਕਰਿਓ, ਪਰ ਇਹ ਸੱਚਾਈ ਹੈ। ਸਤਿਗੁਰੂ ਕਹਿੰਦੇ ਅੱਗੇ ਵਧ, ਬਚਪਨ ਵਿੱਚ ਮੋਹ ਵਿੱਚ ਫਸਿਆ ਸੀ, ਚੰਗਾ ਲੱਗਦਾ ਸੀ ਤੈਨੂੰ, ਮਾਂ-ਬਾਪ ਚੰਗੇ ਲੱਗਦੇ ਨੇ, ਦੁਨੀਆ ਚੰਗੀ ਲੱਗਦੀ ਹੈ, ਖਿਡੌਣੇ ਚੰਗੇ ਲੱਗਦੇ ਨੇ, ਕੱਪੜੇ ਚੰਗੇ ਲੱਗਦੇ ਨੇ, ਬੱਚਾ ਹੈ, ਗੱਲ ਸਮਝ ਵਿੱਚ ਹੈ, ਹੋਣਾ ਚਾਹੀਦਾ ਹੈ। ਪਰ ਜੇ ਤੂੰ ਪੰਜਾਹ, ਸੱਠ, ਸੱਤਰ ਸਾਲ ਦਾ ਹੋ ਕੇ ਵੀ ਹਲੇ ਵੀ ਮਾਇਆ ਦੇ ਖਿਡੌਣਿਆਂ 'ਚ ਫਸਿਆ, ਹਲੇ ਵੀ ਕੱਪੜਿਆਂ ਦੇ ਰੰਗਾਂ ਦੇ ਬ੍ਰਾਂਡਾਂ ਦੇ ਚੱਕਰ 'ਚ ਫਸਿਆ, ਫਿਰ ਤੂੰ ਬੱਬਾ ਬੱਚਾ ਹੀ, ਅੱਗੇ ਨਹੀਂ ਵਧਿਆ। ਸੋਚ ਨਹੀਂ ਬਦਲੀ, ਉੱਥੇ ਹੀ ਖੜੀ ਹੈ। ਫਰਕ ਇੰਨਾ ਸੀ, ਪਹਿਲਾਂ ਕਾਰ ਨਿੱਕੀ ਸੀ, ਨਿੱਕਾ ਜਿਹਾ ਖਿਡੌਣਾ ਸੀ, ਹੁਣ ਕਾਰ ਵੱਡੀ ਹੈ, ਖਿਡੌਣਾ ਵੱਡਾ ਹੋ ਗਿਆ, ਪਰ ਰਿਹਾ ਤੇ ਖਿਡੌਣਾ ਹੀ ਹੈ। ਹਲੇ ਵੀ ਉਹਦੇ ਮੋਹ ਵਿੱਚ ਫਸਿਆ ਹੈ। ਮੋਹ ਤੋਂ ਅੱਗੇ ਤੁਰ। ਗੁਰੂ ਕਿਰਪਾ ਕਰਦੇ ਨੇ, ਕਹਿੰਦੇ ਨਿਰਮੋਹ ਹੋ ਜਾਓ। ਸਤਿਗੁਰੂ ਜੀ ਨੇ ਲੋੜ ਪਈ ਆਪਣਾ ਪਿਤਾ ਕੁਰਬਾਨ ਕਰ ਦਿੱਤਾ। ਕਹਿੰਦੇ ਪਿਤਾ ਜੀ, ਹਿੰਦੂ ਧਰਮ ਨੂੰ ਲੋੜ ਹੈ, ਤੁਸੀਂ ਕੁਰਬਾਨੀ ਦਿਓ। ਨਿਰਮੋਹ ਕਿਵੇਂ ਹੋਈਦਾ ਹੈ? ਕਿਹੜਾ ਬੱਚਾ ਜਿਹੜਾ ਪਿਤਾ ਤੋਂ ਬਿਨਾਂ ਰਹਿ ਲਏਗਾ? ਪਿਤਾ ਚਲੇ ਜਾਏ, ਬੰਦਾ ਕਹਿੰਦਾ ਮੇਰੀ ਸਾਰੀ ਜ਼ਿੰਦਗੀ 'ਚ ਹਨੇਰ ਛਾ ਗਿਆ, ਅੱਜ ਤੋਂ ਬਾਅਦ ਮੈਂ ਅਨਾਥ ਹੋ ਗਿਆ, ਮੇਰੇ ਸਿਰ ਦਾ ਸਾਇਆ ਉੱਠ ਗਿਆ, ਮੇਰੇ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਇੱਕ ਵੀ ਬਚਨ ਮਹਾਰਾਜ ਨੇ ਐਸਾ ਨਹੀਂ ਵਰਤਿਆ, ਨਿਰਮੋਹ। ਚਾਰ ਸਾਹਿਬਜ਼ਾਦੇ ਕੁਰਬਾਨ ਕੀਤੇ ਨੇ, ਇੱਕ ਵੀ ਅੱਖੂ ਇੱਕ ਵੀ ਹੰਝੂ ਅੱਖ ਵਿੱਚੋਂ ਨਹੀਂ ਚੋਣ ਦਿੱਤਾ, ਇੱਕ ਵੀ। ਚਾਰ ਦੇ ਚਾਰੇ ਕੁਰਬਾਨ ਕਰਕੇ ਕਹਿ ਰਹੇ ਨੇ, ਸੱਚੇ ਪਾਤਸ਼ਾਹ ਤੇਰੀ ਅਮਾਨਤ ਸੀ, ਅਦਾ ਹੋ ਗਈ, ਮੈਂ ਸ਼ੁਕਰ ਕਰਦਾ, ਮੈਂ ਸਾਬਤ ਸੂਰਤ ਤੇਰੀ ਅਮਾਨਤ ਤੈਨੂੰ ਵਾਪਸ ਕਰ ਦਿੱਤੀ ਹੈ। ਜਦੋਂ ਪੁੱਤਰ ਨੇ ਤੇ ਪਿਤਾ ਕੁਰਬਾਨ ਕਰਦੇ ਨੇ, ਜਦੋਂ ਪਿਤਾ ਨੇ ਤੇ ਪੁੱਤਰ ਕੁਰਬਾਨ ਕਰਦੇ ਆ, ਮੋਹ ਦੋਨਾਂ ਦਾ ਨਹੀਂ ਰੱਖਿਆ ਹੋਇਆ। ਇਸ ਜੱਗ ਤੇ ਪਿਤਾ ਦਸ਼ਮੇਸ਼ ਵਰਗੀ ਘਾਲ ਸਕਦਾ ਕਦੇ ਵੀ ਘਾਲ ਕੋਈ ਨਾ, ਜਿਹੜਾ ਪਿਤਾ ਵਾਰੇ ਐਸਾ ਪੁੱਤ ਕੋਈ ਨਾ, ਜਿਹੜਾ ਪੁੱਤ ਵਾਰੇ ਐਸਾ ਬਾਲ ਕੋਈ ਨਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ, ਕਿਉਂਕਿ ਨਿਰਮੋਹ ਨੇ, ਮੋਹ ਨਹੀਂ ਹੈ, ਪਕੜ ਨਹੀਂ ਹੈ। ਪੁੱਤ ਵਾਰ ਕੇ ਵੀ ਜੈਕਾਰੇ ਲਾਉਣੇ, ਧੰਨਵਾਦ, ਸ਼ੁਕਰਾਨਾ ਕਰਨਾ, ਇਹ ਦਸਮ ਪਾਤਸ਼ਾਹ ਦੇ ਹਿੱਸੇ ਆਇਆ। ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਉਹਨਾਂ ਨੇ ਸਿਖਾਇਆ, ਕਹਿੰਦੇ ਇਸ ਤਰ੍ਹਾਂ ਜ਼ਿੰਦਗੀ ਜੀ ਜੇ ਜੀਣੀ ਹੈ।